ਗੋਰਾ ਮੇਰੀਆਂ ਗੱਲਾਂ ਸੁਣ ਕੁਝ ਤਾਂ ਸੰਭਲ ਗਿਆ, ਪਰ ਪਾਪਾ ਜੀ ਦੇ ਸਾਹਮਣੇ ਨਾ ਗਿਆ। ਮੈਂ ਕਿੰਨਾ ਹੀ ਸਮਾਂ ਪਾਪਾ ਜੀ ਦੇ ਨਾਲ ਗੱਲਾਂ ਕਰੀ ਗਈ। ਪਾਪਾ ਜੀ ਗੱਲਾਂ ਕਰਦੇ ਬਹੁਤ ਖੁਸ਼ ਸੀ, ਪਰ ਮੈਨੂੰ ਮਹਿਸੂਸ ਹੋਇਆ ਕਿ ਉਹਨਾਂ ਨੂੰ ਆਪਣੀ ਬਿਮਾਰੀ ਬਾਰੇ ਸਭ ਕੁਝ ਪਤਾ ਹੈ। ਉਹ ਮੈਨੂੰ ਪੜ੍ਹਾਈ ਬਾਰੇ ਪੁੱਛਣ ਲੱਗੇ। ਮੈਂ ਹਰ ਗੱਲ ਦਾ ਹੱਸ ਕੇ ਜਵਾਬ ਦੇ ਦਿੰਦੀ। ਮੰਮੀ ਮੈਨੂੰ ਰੋਟੀ ਬਣਾਉਣ ਨੂੰ ਕਹਿ ਕੇ ਆਪ ਪਾਪਾ ਜੀ ਕੋਲ ਬੈਠ ਗਏ ਤੇ ਮੈਂ ਰਸੋਈ ਵਿੱਚ ਚਲੀ ਗਈ। ਗੋਰਾ ਫੋਨ 'ਤੇ ਭਾਜੀ ਨਾਲ ਗੱਲ ਕਰਨ ਲੱਗਾ। ਪਾਪਾ ਜੀ ਦੇ ਬਿਮਾਰ ਹੋਣ ਕਰਕੇ ਭਾਜੀ ਨੇ ਘਰ ਲੈਂਡਲਾਈਨ ਫੋਨ ਲਗਵਾ ਦਿੱਤਾ ਤਾਂ ਕਿ ਭਾਜੀ ਨਾਲ ਜਲਦੀ ਰਾਬਤਾ ਕਾਇਮ ਹੋ ਸਕੇ। ਉਹਨਾਂ ਦਿਨ ਪਿੰਡ ਵਿੱਚ ਆਮ ਫੋਨ ਲੱਗ ਗਏ ਸੀ। ਅਗਲੇ ਦਿਨ ਅਸੀਂ ਪਾਪਾ ਜੀ ਨੂੰ ਫਰੀਦਕੋਟ ਲੈ ਗਏ। ਮੰਮੀ ਨੂੰ ਟੈਨਸ਼ਨ ਹੋ ਗਈ ਕਿ ਡਾਕਟਰ ਕਿਉਂ ਬਦਲਣ ਲੱਗੇ ਹੋ। ਮੰਮੀ ਨਾਲ ਜਾਣ ਨੂੰ ਕਹਿਣ ਲੱਗੇ, ਪਰ ਗੋਰੇ ਨੇ ਮੰਮੀ ਨੂੰ ਇਹ ਕਹਿ ਕੇ ਰੋਕ ਦਿੱਤਾ ਕਿ ਮੈਂ ਚੱਲਿਆ ਜਾਂਦਾ। ਅਸੀਂ ਨੌ ਵਜੇ ਨੂੰ ਫਰੀਦਕੋਟ ਹਸਪਤਾਲ ਵਿੱਚ ਪਹੁੰਚ ਗਏ। ਦਸ ਵਜੇ ਤੱਕ ਸਾਡਾ ਨੰਬਰ ਆ ਗਿਆ। ਡਾਕਟਰ ਨੇ ਪਾਪਾ ਜੀ ਦਾ ਬਹੁਤ ਚੰਗੀ ਤਰ੍ਹਾਂ ਚੈੱਕਅਪ ਕੀਤਾ, ਸਾਰੀਆਂ ਟੈਸਟ ਰਿਪੋਰਟ ਵੀ ਦੇਖੀਆਂ, ਦਵਾਈ ਲਿਖਣ ਤੋਂ ਬਾਅਦ ਕਿੰਨੀਆਂ ਹੀ ਹਦਾਇਤਾਂ ਵੀ ਦਿੱਤੀਆਂ। ਗੋਰਾ ਪਾਪਾ ਜੀ ਨੂੰ ਲੈ ਕੇ ਗੱਡੀ ਕੋਲ ਚਲਾ ਗਿਆ। ਭਾਜੀ ਮੈਡੀਕਲ ਤੋਂ ਦਵਾਈ ਲੈਣ ਚਲੇ ਗਏ ਤੇ ਮੈਂ ਡਾਕਟਰ ਨੂੰ ਦੁਬਾਰਾ ਮਿਲਣ ਗਈ। ਬਸ ਮੈਨੂੰ ਇਹ ਸੀ ਕਿ ਕਿਤੋਂ ਰੱਬ ਬੋਹੜ ਪਵੇ। ਮੈਂ, ਡਾਕਟਰ ਸਾਹਿਬ ਕੋਈ ਉਮੀਦ ਹੈ? ਡਾਕਟਰ ਕਹਿੰਦੇ, ਬੇਟਾ ਬਹੁਤ ਘੱਟ, ਪਰ ਉਮੀਦ ਦਾ ਪੱਲਾ ਨਹੀਂ ਛੱਡਣਾ। ਤੁਸੀਂ ਇਹਨਾਂ ਦਾ ਖਾਣ ਪੀਣ ਦਾ ਧਿਆਨ ਰੱਖਣਾ, ਦਵਾਈ ਵੀ ਟਾਈਮ ਨਾਲ ਦੇਣੀ ਆ। ਦਸ ਦਿਨ ਬਾਅਦ ਇਹੀ ਰਿਪੋਰਟਾਂ ਦੁਬਾਰਾ ਕਰਵਾਉਣੀਆਂ ਨੇ, ਫਿਰ ਦੇਖਦੇ ਹਾਂ ਕਿੰਨਾ ਫਰਕ ਪੈਂਦਾ। ਅਸੀਂ ਘਰ ਆ ਕੇ ਡਾਕਟਰ ਦੇ ਦੱਸਣ ਅਨੁਸਾਰ ਪਾਪਾ ਜੀ ਦੀ ਦੇਖਭਾਲ ਕਰਨ ਲੱਗੇ। ਗੋਰੇ ਨੇ ਘਰ ਖੇਤ ਦੇ ਸਾਰੇ ਕੰਮ ਸੰਭਾਲ ਲਏ। ਮੈਂ ਤੇ ਮੰਮੀ ਪਾਪਾ ਜੀ ਦੀ ਦੇਖਭਾਲ ਕਰਨ ਲੱਗ ਗਈਆਂ। ਮੰਮੀ ਮੈਨੂੰ ਰੋਜ਼ ਕਾਲਜ ਵਾਪਸ ਜਾਣ ਨੂੰ ਕਹਿੰਦੀ, ਪਰ ਮੈਂ ਤਾਂ ਕਾਲਜ ਬਾਰੇ ਸੋਚਣਾ ਵੀ ਨਹੀਂ ਚਾਹੁੰਦੀ ਸੀ। ਦਸ ਦਿਨ ਬਾਅਦ ਪਾਪਾ ਜੀ ਨੂੰ ਡਾਕਟਰ ਦੇ ਲੈ ਗਏ। ਵੀਲ ਚੇਅਰ 'ਤੇ ਲਿਫਟ ਰਾਹੀਂ ਪਾਪਾ ਜੀ ਨੂੰ ਉੱਪਰਲੀ ਮੰਜ਼ਿਲ 'ਤੇ ਲੈ ਗਏ। ਵੱਡੇ ਹਸਪਤਾਲਾਂ ਵਿੱਚ ਮਰੀਜ਼ ਦੀ ਪਰਵਾਹ ਘੱਟ ਕੀਤੀ ਜਾਂਦੀ, ਬਸ ਹਰ ਕਿਸੇ ਦਾ ਪੈਸਿਆਂ ਵੱਲ ਧਿਆਨ ਹੁੰਦਾ। ਪਹਿਲਾਂ ਅਸੀਂ ਟੈਸਟ ਕਰਵਾਏ, ਰਿਪੋਰਟਾਂ ਆਈਆਂ ਤੋਂ ਬਾਅਦ ਡਾਕਟਰ ਕੋਲ ਗਏ। ਡਾਕਟਰ ਨੇ ਚੈੱਕ ਕਰਨ ਤੋਂ ਬਾਅਦ ਪਾਪਾ ਜੀ ਨੂੰ ਹਸਪਤਾਲ ਐਡਮਿਟ ਕਰ ਲਿਆ। ਡਾਕਟਰ ਕਹਿ ਰਿਹਾ ਸੀ ਕਿ ਪਾਪਾ ਜੀ ਦੀ ਬਿਮਾਰੀ ਵੱਧ ਗਈ ਹੈ। ਪਾਪਾ ਜੀ ਨੂੰ ਦੋ ਦਿਨ ਤੋਂ ਹੁਣ ਥੋੜ੍ਹਾ ਬੁਖਾਰ ਹੋਣ ਲੱਗ ਗਿਆ ਸੀ। ਪਾਪਾ ਜੀ ਦੇ ਡਰਿਪ ਲਾਉਣ ਤੋਂ ਬਾਅਦ ਡਾਕਟਰ ਨੇ ਉਹਨਾਂ ਦੇ ਹੋਰ ਟੈਸਟ ਕਰਵਾਉਣ ਲਈ ਲਿਖ ਦਿੱਤੇ। ਮੈਂ ਬਸ ਹਰ ਗੱਲ ਲਈ ਹਾਂ ਕਹੀ ਜਾਂਦੀ ਸੀ। ਭਾਜੀ ਨੇ ਗੋਰੇ ਨੂੰ ਕਿਹਾ ਕਿ ਤੂੰ ਹਰਦੀਪ ਨੂੰ ਘਰ ਛੱਡ ਕੇ ਮੰਮੀ ਜੀ ਨੂੰ ਲੈ ਆਇਆ ਜਾ ਕੇ। ਪਾਪਾ ਜੀ ਕੋਲ ਆਉਣ ਦਾ ਮੇਰਾ ਬਿਲਕੁਲ ਮਨ ਨਹੀਂ ਸੀ। ਪਾਪਾ ਜੀ ਵੀ ਕਹਿਣ ਲੱਗੇ, ਪੁੱਤ ਤੂੰ ਵਾਪਸ ਪਿੰਡ ਚਲੀ ਜਾ।
ਇਸ ਹਸਪਤਾਲ 'ਚ ਦੋ ਟਾਈਮ ਸਵੇਰੇ ਸ਼ਾਮ ਹੀ ਮਰੀਜ਼ ਨੂੰ ਮਿਲ ਸਕਦੇ ਸੀ। ਗੋਰਾ ਮੈਨੂੰ ਘਰ ਛੱਡ ਕੇ ਮੰਮੀ ਨੂੰ ਨਾਲ ਲੈ ਗਿਆ। ਅਗਲੇ ਦਿਨ ਮੰਮੀ ਵੀ ਘਰ ਆ ਗਏ। ਗੋਰਾ ਤੇ ਵੱਡੇ ਮਾਮਾ ਜੀ ਹਸਪਤਾਲ ਵਿੱਚ ਹੁੰਦੇ। ਰਵਿੰਦਰ ਭਾਜੀ ਵੀ ਰੋਜ਼ ਦੋ ਵਾਰ ਜਾਂਦੇ, ਕਦੇ ਉੱਥੇ ਹੀ ਰੁਕ ਜਾਂਦੇ। ਪਾਪਾ ਜੀ ਨੂੰ ਹਸਪਤਾਲ ਦਾਖਲ ਹੋਇਆਂ ਪੰਦਰਾਂ ਦਿਨ ਹੋ ਗਏ ਸੀ। ਪਾਪਾ ਜੀ ਦੀ ਸਿਹਤ ਦਾ ਕੋਈ ਫਰਕ ਨਹੀਂ ਲੱਗਦਾ ਸੀ, ਪਰ ਟੈਸਟ ਰਿਪੋਰਟ ਰੋਜ਼ ਹੀ ਹੁੰਦੀਆਂ। ਮੰਮੀ ਜੀ ਮੈਨੂੰ ਮੇਰੀ ਪੜ੍ਹਾਈ ਦੀ ਫਿਕਰ ਲੱਗੀ ਰਹਿੰਦੀ ਸੀ, ਕਿਉਂਕਿ ਮੈਨੂੰ ਕਾਲਜ ਤੋਂ ਆਈ ਨੂੰ ਇੱਕ ਮਹੀਨਾ ਹੋਣ ਵਾਲਾ ਸੀ। ਮੈਨੂੰ ਇਹੀ ਸੀ ਕਿ ਬਸ ਪਾਪਾ ਜੀ ਠੀਕ ਹੋ ਕੇ ਘਰ ਆ ਜਾਣ, ਫਿਰ ਸੋਚਾਂਗੇ ਅੱਗੇ ਕੀ ਕਰਨਾ। ਮੰਮੀ ਤੇ ਸਾਰਾ ਦਿਨ ਰੱਬ ਅੱਗੇ ਅਰਦਾਸਾਂ ਕਰਦੇ ਰਹਿੰਦੇ ਕਿ ਰੱਬਾ ਬਖਸ਼ ਦਿਓ। ਮੰਮੀ ਨੂੰ ਵੀ ਬਹੁਤ ਫਿਕਰ ਰਹਿੰਦੀ ਕਿ ਪਾਪਾ ਜੀ ਠੀਕ ਕਿਉਂ ਨਹੀਂ ਹੁੰਦੇ। ਮੈਂ ਹਾਲੇ ਸੋਚਾਂ ਵਿੱਚ ਹੀ ਬੈਠੀ ਸੀ ਕਿ ਗੋਰੇ ਨੇ ਮੈਨੂੰ ਆਵਾਜ਼ ਮਾਰੀ ਕਿ ਭੈਣ ਆ ਕੇ ਗੱਲ ਕਰ ਲਵੋ, ਭਾਜੀ ਦਾ ਫੋਨ ਆਇਆ। ਮੈਂ ਫੋਨ ਫੜਿਆ ਤੇ ਸਤਿ ਸ਼੍ਰੀ ਅਕਾਲ ਬੁਲਾਈ, ਸਾਰਿਆਂ ਦਾ ਹਾਲ ਚਾਲ ਪੁੱਛਿਆ। ਪਰ ਮੈਨੂੰ ਮਨਿੰਦਰ ਨਾਲ ਗੱਲ ਕਰਨਾ ਥੋੜ੍ਹਾ ਅਜੀਬ ਲੱਗਿਆ, ਕਿਉਂਕਿ ਪਹਿਲੀ ਵਾਰ ਫੋਨ ਆਇਆ ਸੀ। ਮਨਿੰਦਰ ਕਹਿੰਦਾ, ਪਾਪਾ ਜੀ ਨੂੰ ਕੀ ਹੋਇਆ ਦੀਪ? ਇੰਨੇ ਦਿਨ ਹੋ ਗਏ ਹਸਪਤਾਲ ਵਿੱਚ, ਡਾਕਟਰ ਨੇ ਕੀ ਕਹਿੰਦੇ ਨੇ? ਮੈਂ ਜਵਾਬ ਦੇਣ ਤੋਂ ਪਹਿਲਾਂ ਹੀ ਰੋਣ ਲੱਗ ਗਈ। ਸ਼ਾਇਦ ਮੈਂ ਆਪਣੇ ਆਪ ਨੂੰ ਰੋਕਿਆ। ਮਨਿੰਦਰ ਦੀ ਆਵਾਜ਼ ਸੁਣਦੇ ਹੀ ਮੈਂ ਆਪਣਾ ਰੋਣਾ ਰੋਕ ਨਾ ਸਕੀ ਤੇ ਰੋਂਦੇ ਹੋਏ ਦੱਸਣ ਲੱਗੀ, ਜੀ ਪਾਪਾ ਜੀ ਨੂੰ ਕੈਂਸਰ ਦੀ ਬਿਮਾਰੀ ਹੈ, ਫਰਕ ਹੀ ਨਹੀਂ ਪੈਂਦਾ, ਹਸਪਤਾਲ ਵੀ ਦਾਖਲ ਕਰਵਾਇਆ ਤੇ ਬਦਲ ਕੇ ਵੀ ਦੇਖ ਲਿਆ ਹਸਪਤਾਲ। ਮਨਿੰਦਰ ਮੈਨੂੰ ਕਿੰਨਾ ਟਾਈਮ ਸਮਝਾਉਂਦੇ ਰਹੇ। ਮਨਿੰਦਰ ਕਹਿੰਦਾ, ਦੀਪ ਮੈਨੂੰ ਹਫ਼ਤਾ ਹੋ ਗਿਆ ਸੀ ਪਾਪਾ ਜੀ ਦੇ ਬਿਮਾਰ ਹੋਣ ਬਾਰੇ ਪਤਾ ਲੱਗੇ ਨੂੰ। ਮੈਂ ਰੋਜ਼ ਵੀਰੇ ਤੋਂ ਹਾਲ ਚਾਲ ਪੁੱਛਦਾ ਸੀ, ਪਰ ਤੈਨੂੰ ਫੋਨ ਕਰਨ ਦੀ ਹਿੰਮਤ ਨਹੀਂ ਪੈਂਦੀ ਸੀ। ਮੈਨੂੰ ਪਤਾ ਸੀ ਤੈਂ ਐਦਾਂ ਹੀ ਰੋਣ ਲੱਗ ਜਾਣਾ, ਪਰ ਅੱਜ ਮੈਥੋਂ ਰਿਹਾ ਨਹੀਂ ਗਿਆ ਤੈਨੂੰ ਫੋਨ ਕੀਤੇ ਬਗੈਰ। ਪਲੀਜ਼ ਤੂੰ ਰੋ ਨਾ, ਮੈਂ ਆ ਜਾਵਾਂ ਵਾਪਸ ਮੁੜ ਕੇ? ਮੈਂ ਕਿਹਾ, ਨਹੀਂ ਤੁਸੀਂ ਰਹਿਣ ਦਿਓ, ਹਾਲੇ ਗਿਆਂ ਨੂੰ ਥੋੜ੍ਹਾ ਟਾਈਮ ਤਾਂ ਹੋਇਆ, ਬਸ ਪਾਪਾ ਜੀ ਠੀਕ ਹੋ ਜਾਣ। ਮਨਿੰਦਰ ਕਹਿੰਦਾ, ਪਰ ਮੇਰਾ ਦਿਲ ਕਰਦਾ ਦੀਪ ਆਉਣ ਨੂੰ, ਵੀਰਾ ਇਕੱਲਾ ਭੱਜਿਆ ਫਿਰਦਾ, ਹਾਲੇ ਜਗਜੀਤ ਵੀ ਬਹੁਤ ਛੋਟਾ ਹੈ, ਭਾਬੀ ਨੂੰ ਵੀ ਹਾਲੇ ਕੁਝ ਨਹੀਂ ਦੱਸਿਆ। ਮੈਂ ਕਿਹਾ, ਤੁਸੀਂ ਘਰ ਸਲਾਹ ਕਰ ਲਵੋ, ਪਰਦੇਸਾਂ ਵਿੱਚੋਂ ਆਉਣਾ ਕਿਹੜਾ ਸੌਖਾ ਏ, ਫਿਰ ਤੁਹਾਨੂੰ ਜਿਵੇਂ ਸਹੀ ਲੱਗੇ ਕਰ ਲੈਣਾ। ਮੇਰਾ ਮਨ ਹਾਲੇ ਵੀ ਡੁੱਲੀ ਜਾਂਦਾ ਸੀ। ਮਨਿੰਦਰ ਮੈਨੂੰ ਚੁੱਪ ਕਰਾਉਣ ਲੱਗੇ, ਪਰ ਮੇਰਾ ਮਨ ਖੜਦਾ ਨਹੀਂ ਸੀ। ਮਨਿੰਦਰ ਕਹਿੰਦਾ, ਦੀਪ ਤੂੰ ਫਿਕਰ ਨਾ ਕਰ, ਮੈਂ ਆ ਜਾਣਾ, ਮੰਮੀ ਡੈਡੀ ਨੇ ਮਨਾ ਨੌ ਕਰਨਾ ਮੈਨੂੰ ਪੰਜਾਬ ਆਉਣ ਲਈ, ਦੇਖਣਾ ਪਾਪਾ ਜੀ ਨੇ ਠੀਕ ਹੋ ਜਾਣਾ। ਮਨਿੰਦਰ ਨਾਲ ਗੱਲ ਕਰਨ ਤੋਂ ਬਾਅਦ ਮੇਰੇ ਦਿਲ ਨੂੰ ਕੋਈ ਧਰਵਾਸ ਜਿਹਾ ਹੋ ਗਿਆ। ਮੰਮੀ ਤੇ ਗੋਰੇ ਦੇ ਸਾਹਮਣੇ ਤਾਂ ਮੈਂ ਰੋ ਵੀ ਨਹੀਂ ਸਕਦੀ ਸੀ।
ਅਗਲੇ ਦਿਨ ਮੈਂ ਭਾਜੀ ਤੇ ਗੋਰੇ ਨਾਲ ਪਾਪਾ ਜੀ ਨੂੰ ਮਿਲਣ ਚਲੀ ਗਈ। ਅੱਜ ਗੋਰੇ ਨੇ ਵੀ ਮਾਮਾ ਜੀ ਕੋਲ ਹਸਪਤਾਲ ਵਿੱਚ ਰੁਕਣਾ ਸੀ। ਰਸਤੇ ਵਿੱਚ ਭਾਜੀ ਨੇ ਦੱਸਿਆ ਕਿ ਮਨਿੰਦਰ ਵੀ ਪਰਸੋਂ ਨੂੰ ਆ ਜਾਣਾ। ਅਸੀਂ ਜਦੋਂ ਹਸਪਤਾਲ ਪਹੁੰਚੇ ਤਾਂ ਪਾਪਾ ਜੀ ਦੇ ਕਮਰੇ ਵਿੱਚ ਗਏ ਤਾਂ ਦੇਖਿਆ ਪਾਪਾ ਜੀ ਬਹੁਤ ਕਮਜ਼ੋਰ ਹੋ ਗਏ ਸੀ। ਮੇਰੇ ਤੋਂ ਤਾਂ ਦੇਖ ਨਹੀਂ ਹੋਏ, ਮੈਂ ਇੱਕਦਮ ਬਾਹਰ ਆ ਗਈ। ਮੇਰਾ ਹੌਸਲਾ ਟੁੱਟਣ ਲੱਗਾ ਸੀ ਤੇ ਸੋਚਣ ਲੱਗੀ ਕਿ ਗੋਰਾ ਹਰ ਤੀਜੇ ਦਿਨ ਹਸਪਤਾਲ ਪਾਪਾ ਕੋਲ ਜਾਂਦਾ ਸੀ, ਉਹ ਕਿੰਨਾ ਹੌਸਲਾ ਕਰਕੇ ਘਰ ਜਾਂਦਾ ਸੀ। ਇਹੀ ਸੋਚ ਮੇਰਾ ਦਿਲ ਬੈਠੀ ਜਾਂਦਾ। ਗੋਰਾ ਮੇਰੇ ਕੋਲ ਆ ਕੇ ਬੈਠ ਗਿਆ, ਮੈਨੂੰ ਹੌਸਲਾ ਦੇਣ ਲੱਗ ਪਿਆ, ਭੈਣੇ, ਪਰਸੋਂ ਨਾਲੋਂ ਅੱਜ ਪਾਪਾ ਜੀ ਠੀਕ ਨੇ, ਮੈਂ ਮਿਲ ਕੇ ਆਇਆ, ਤੁਸੀਂ ਵੀ ਮਿਲ ਲਓ ਆਓ। ਮੈਂ ਹੌਸਲਾ ਕਰਕੇ ਵਾਰਡ ਵਿੱਚ ਚਲੀ ਗਈ। ਪਾਪਾ ਜੀ ਮੈਨੂੰ ਦੇਖ ਖੁਸ਼ ਹੋ ਗਏ। ਪਾਪਾ ਜੀ ਕਹਿੰਦੇ, ਆ ਗਿਆ ਮੇਰਾ ਪੁੱਤ, ਮੈਂ ਰੋਜ਼ ਰਵਿੰਦਰ ਨੂੰ ਕਹਿੰਦਾ ਸੀ ਕਿ ਹਰਦੀਪ ਨੂੰ ਲੈ ਆਈਂ। ਮੈਂ ਕਿਹਾ, ਪਾਪਾ ਜੀ ਫਿਰ ਮੰਮੀ ਘਰ ਇਕੱਲੇ ਰਹਿ ਜਾਂਦੇ ਨੇ ਤਾਂ ਨਹੀਂ ਆ ਹੋਇਆ। ਪਾਪਾ ਜੀ ਕਹਿੰਦੇ, ਹਰਦੀਪ ਧੀਏ, ਹੁਣ ਫਿਕਰ ਨਾ ਕਰ, ਮੈਂ ਠੀਕ ਹਾਂ, ਥੋੜ੍ਹੇ ਦਿਨਾਂ ਤੱਕ ਮੈਂ ਘਰ ਆ ਜਾਣਾ। ਮੈਂ ਬਹੁਤ ਹੌਸਲੇ ਨਾਲ ਗੱਲਾਂ ਕੀਤੀਆਂ। ਮੈਂ ਆਪਣੇ ਹੱਥਾਂ ਨਾਲ ਪਾਪਾ ਜੀ ਨੂੰ ਰੋਟੀ ਖਵਾਈ। ਫਿਰ ਮੈਂ ਭਾਜੀ ਨੂੰ ਨਾਲ ਲੈ ਕੇ ਡਾਕਟਰ ਨੂੰ ਮਿਲਣ ਚਲੀ ਗਈ। ਡਾਕਟਰ ਮੁਤਾਬਿਕ ਪਾਪਾ ਜੀ ਠੀਕ ਹੋ ਰਹੇ ਨੇ, ਅਗਲੇ ਹਫ਼ਤੇ ਇੱਕ ਆਪਰੇਸ਼ਨ ਕਰਾਂਗੇ, ਫਿਰ ਉਹ ਠੀਕ ਹੋ ਜਾਣਗੇ, ਪਰ ਪੂਰੀ ਤਰ੍ਹਾਂ ਠੀਕ ਹੋਣਗੇ ਇਹ ਨਹੀਂ ਕਹਿ ਸਕਦੇ। ਅਸੀਂ ਆਪਣੇ ਵੱਲੋਂ ਪੂਰੀ ਵਾਹ ਲਾਵਾਂਗੇ, ਬਾਕੀ ਰੱਬ ਦੇ ਹੱਥ ਡੋਰਾਂ ਨੇ। ਮੈਨੂੰ ਡਾਕਟਰ ਸਾਹਿਬ ਦੀਆਂ ਗੱਲਾਂ ਦੀ ਇਹੀ ਸਮਝ ਲੱਗੀ ਕਿ ਸਾਨੂੰ ਹਰ ਤਰ੍ਹਾਂ ਦੇ ਹਾਲਾਤ ਲਈ ਤਿਆਰ ਰਹਿਣਾ ਚਾਹੀਦਾ ਹੈ, ਪਰ ਅੰਦਰੋਂ ਮੈਂ ਟੁੱਟ ਚੁੱਕੀ ਸੀ। ਜਦੋਂ ਅਸੀਂ ਬਾਹਰ ਆਏ ਤਾਂ ਗੋਰਾ ਮੈਨੂੰ ਪੁੱਛਣ ਲੱਗਾ ਕਿ ਡਾਕਟਰ ਨੇ ਕੀ ਕਿਹਾ। ਮੈਂ ਬਸ ਉਹਨੂੰ ਇੰਨਾ ਹੀ ਕਹਿ ਸਕੀ ਕਿ ਜਿੱਥੇ ਰੱਬ ਰੱਖੇ ਉੱਥੇ ਹੀ ਰਹਿਣਾ ਪੈਂਦਾ। ਬਸ ਵੀਰੇ, ਵਾਹਿਗੁਰੂ ਹੱਥ ਡੋਰਾਂ ਨੇ। ਪਾਪਾ ਜੀ ਨੂੰ ਰੋਟੀ ਖਵਾ ਕੇ ਮੈਂ ਤੇ ਭਾਜੀ ਅਸੀਂ ਪਿੰਡ ਨੂੰ ਆ ਗਏ। ਮੈਂ ਰਸਤੇ ਵਿੱਚ ਭਾਜੀ ਨੂੰ ਕਿਹਾ ਕਿ ਹਰਜੀਤ ਭੈਣ ਨੂੰ ਸਭ ਕੁਝ ਦੱਸ ਦਿਓ। ਰਵਿੰਦਰ ਕਹਿੰਦਾ, ਹਰਦੀਪ ਜਿੰਨਾ ਕੁ ਮੈਂ ਦੱਸਿਆ ਉਹ ਤੋਂ ਉਹ ਵੀ ਨਹੀਂ ਚੱਲ ਹੋਇਆ, ਰੋਜ਼ ਬੁਖਾਰ ਚੜ੍ਹ ਜਾਂਦਾ। ਮੈਂ ਕਿਹਾ, ਭਾਜੀ ਤੁਸੀਂ ਦੱਸਿਆ ਕਿਉਂ ਨਹੀਂ, ਮੰਮੀ ਮਿਲ ਆਉਂਦੇ ਭੈਣ ਨੂੰ ਜਾ ਕੇ। ਰਵਿੰਦਰ ਕਹਿੰਦਾ, ਮੰਮੀ ਨੇ ਹੋਰ ਟੈਨਸ਼ਨ ਲੈ ਲੈਣੀ ਸੀ। ਭਾਜੀ ਮੈਨੂੰ ਘਰ ਛੱਡ ਕੇ ਆਪਣੇ ਪਿੰਡ ਨੂੰ ਚਲੇ ਗਏ। ਮੰਮੀ ਮੈਨੂੰ ਡੈਡੀ ਬਾਰੇ ਪੁੱਛਣ ਲੱਗੇ। ਮੈਂ ਮੰਮੀ ਨੂੰ ਡੈਡੀ ਦੇ ਆਪਰੇਸ਼ਨ ਬਾਰੇ ਦੱਸ ਦਿੱਤਾ ਤੇ ਉਸ ਤੋਂ ਬਾਅਦ ਠੀਕ ਹੋ ਕੇ ਘਰ ਆ ਜਾਣਗੇ। ਅਗਲੇ ਦਿਨ ਰਾਤ ਨੂੰ ਮਨਿੰਦਰ ਵੀ ਪਹੁੰਚ ਗਏ। ਉਸ ਤੋਂ ਅਗਲੇ ਦਿਨ ਦਸ ਵਜੇ ਆਪਰੇਸ਼ਨ ਸੀ। ਮੰਮੀ ਸਵੇਰੇ ਜਲਦੀ ਹੀ ਹਸਪਤਾਲ ਚਲੇ ਗਏ। ਉਧਰ ਭਾਜੀ ਤੇ ਮਨਿੰਦਰ ਵੀ ਮੰਮੀ ਤੋਂ ਪਹਿਲਾਂ ਹੀ ਹਸਪਤਾਲ ਪਹੁੰਚ ਗਏ ਸੀ।
ਪਾਪਾ ਜੀ ਮਨਿੰਦਰ ਨੂੰ ਦੇਖ ਕੇ ਬਹੁਤ ਖੁਸ਼ ਹੋਏ ਤੇ ਕਿੰਨਾ ਟਾਈਮ ਗੱਲਾਂ ਕਰੀ ਗਏ। ਬਾਅਦ ਵਿੱਚ ਪਾਪਾ ਜੀ ਨੂੰ ਆਪਰੇਸ਼ਨ ਲਈ ਲੈ ਗਏ। ਦੋ ਘੰਟੇ ਬਾਅਦ ਡਾਕਟਰ ਨੇ ਬਾਹਰ ਆ ਕੇ ਦੱਸਿਆ ਕਿ ਆਪਰੇਸ਼ਨ ਠੀਕ ਹੋ ਗਿਆ। ਪਾਪਾ ਜੀ ਨੂੰ ਐਮਰਜੈਂਸੀ ਕਮਰੇ ਵਿੱਚ ਲੈ ਗਏ। ਉੱਥੇ ਚੌਵੀ ਘੰਟੇ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਸੀ। ਰਵਿੰਦਰ ਭਾਜੀ ਮੰਮੀ ਨੂੰ ਪਿੰਡ ਛੱਡ ਗਏ। ਮੰਮੀ ਤੋਂ ਪਤਾ ਲੱਗਾ ਕਿ ਅੱਜ ਮਨਿੰਦਰ ਨੇ ਪਾਪਾ ਜੀ ਕੋਲ ਰਹਿਣਾ ਹੈ। ਗੋਰਾ ਵੀ ਧੱਕੇ ਨਾਲ ਹੀ ਹਸਪਤਾਲ ਰੁਕ ਗਿਆ। ਅਗਲੇ ਦਿਨ ਦੁਪਹਿਰੇ ਗੋਰੇ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਪਾਪਾ ਜੀ ਹੋਸ਼ ਵਿੱਚ ਆ ਗਏ। ਮੈਂ ਤੇ ਮੰਮੀ ਰੱਬ ਜੀ ਦਾ ਕਈ ਵਾਰ ਸ਼ੁਕਰਾਨਾ ਕੀਤਾ। ਦਸ ਦਿਨ ਬਾਅਦ ਪਾਪਾ ਜੀ ਹਸਪਤਾਲ ਤੋਂ ਘਰ ਆ ਗਏ। ਸਿਹਤ ਬਹੁਤ ਕਮਜ਼ੋਰ ਸੀ, ਹਾਲੇ ਤੁਰ ਵੀ ਨਹੀਂ ਹੁੰਦਾ ਸੀ। ਪਾਪਾ ਜੀ ਮੰਮੀ ਕੋਲ ਮਨਿੰਦਰ ਦੀਆਂ ਸਿਫਤਾਂ ਕਰਨ ਲੱਗੇ ਕਿ ਦਸ ਦਿਨ ਤੋਂ ਮਨਿੰਦਰ ਮੇਰੇ ਨਾਲ ਹਸਪਤਾਲ ਵਿੱਚ ਹੀ ਰਿਹਾ, ਮੇਰੀ ਬਹੁਤ ਸੇਵਾ ਕੀਤੀ। ਜੇ ਮੈਂ ਮਨਾ ਕਰਦਾ ਤਾਂ ਕਹਿ ਦਿੰਦਾ ਮੈਨੂੰ ਵੀ ਗੋਰਾ ਹੀ ਸਮਝੋ। ਦੋਵੇਂ ਭਰਾ ਇੱਕੋ ਜਿਹੇ ਨੇ। ਰਵਿੰਦਰ ਨੂੰ ਵੀ ਮਹੀਨਾ ਹੋ ਗਿਆ, ਕਦੇ ਘਰ ਕਦੇ ਹਸਪਤਾਲ। ਸੱਚੀ ਸੁਰਿੰਦਰ ਕੁਰੇ, ਆਪਾਂ ਕਿੰਨੇ ਕਿਸਮਤ ਵਾਲੇ ਕਿ ਇੰਨੇ ਵਧੀਆ ਜਮਾਈ ਮਿਲੇ ਨੇ। ਜਮਾਈ ਕਿਉਂ, ਪੁੱਤਾਂ ਤੋਂ ਵੱਧ ਕੇ ਨੇ। ਮੈਨੂੰ ਵੀ ਇਸ ਗੱਲ ਦਾ ਬਹੁਤ ਮਾਣ ਸੀ ਕਿ ਮਨਿੰਦਰ ਤੇ ਭਾਜੀ ਬਹੁਤ ਵਧੀਆ ਇਨਸਾਨ ਨੇ। ਗੋਰਾ ਵੀ ਮੇਰੇ ਕੋਲ ਇਹੀ ਗੱਲਾਂ ਕਰਦਾ ਸੀ। ਰਵਿੰਦਰ ਭਾਜੀ ਵੱਡੇ ਮੰਮੀ ਜੀ ਦੇ ਤੇ ਡੈਡੀ ਜੀ ਦੇ ਹਫ਼ਤੇ ਮਗਰੋਂ ਪਾਪਾ ਜੀ ਦੀ ਹਾਲ ਚਾਲ ਪੁੱਛਣ ਆਏ। ਪਾਪਾ ਜੀ ਨੂੰ ਪਤਾ ਨਹੀਂ ਕੀ ਹੋਇਆ, ਗੱਲਾਂ ਕਰਦੇ ਕਰਦੇ ਉਹਨਾਂ ਨੂੰ ਹੱਥ ਜੋੜ ਕੇ ਕਹਿਣ ਲੱਗੇ, ਸਰਦਾਰ ਜੀ ਮੇਰੀ ਇੱਕ ਅਰਜ਼ ਹੈ, ਜੇ ਮੰਨ ਲਓ ਜੇ ਆਪਾਂ ਹਰਦੀਪ ਤੇ ਮਨਿੰਦਰ ਦੇ ਆਨੰਦ ਕਾਰਜ ਕਰਵਾ ਦਈਏ। ਵੱਡੇ ਡੈਡੀ ਜੀ ਕਹਿਣ ਲੱਗੇ, ਭਰਾ ਜੀ ਤੁਸੀਂ ਠੀਕ ਹੋ ਜਾਓ, ਆਪਾਂ ਧੂਮ-ਧਾਮ ਨਾਲ ਵਿਆਹ ਕਰਾਂਗੇ। ਪਾਪਾ ਜੀ ਕਹਿੰਦੇ, ਨਹੀਂ ਜੀ, ਹੁਣ ਮੇਰੇ ਕੋਲ ਬਹੁਤੇ ਦਿਨ ਨਹੀਂ ਹੈਗੇ, ਮੈਂ ਠੀਕ ਨਹੀਂ, ਮੈਨੂੰ ਆਪਣੀ ਹਾਲਤ ਦਾ ਪਤਾ ਏ, ਮੈਂ ਆਪਣੀਆਂ ਅੱਖਾਂ ਸਾਹਮਣੇ ਹਰਦੀਪ ਨੂੰ ਵਿਦਾ ਕਰ ਦੇਵਾਂ। ਗੋਰਾ ਹਾਲੇ ਛੋਟਾ ਏ, ਉਹਦੇ ਸਿਰ ਹੋਰ ਬਹੁਤ ਜ਼ਿੰਮੇਵਾਰੀਆਂ ਪੈ ਜਾਣੀਆਂ ਨੇ। ਵੱਡੇ ਡੈਡੀ ਜੀ ਕਹਿੰਦੇ, ਮੈਂ ਦੇਖ ਲੈਂਦਾ ਗੱਲ ਕਰਕੇ, ਪਰ ਤੁਸੀਂ ਆਪਣਾ ਖਿਆਲ ਰੱਖੋ, ਪਰੇਸ਼ਾਨ ਨਾ ਹੋਵੋ। ਹਰਦੀਪ ਸਾਡੀ ਵੀ ਧੀ ਹੈ, ਐਵੇਂ ਦਿਲ ਨਾ ਛੱਡੋ ਤੁਸੀਂ, ਬਹੁਤ ਜਲਦੀ ਠੀਕ ਹੋ ਜਾਣਾ। ਮੈਨੂੰ ਕੋਈ ਸੁਰਤ ਨਹੀਂ ਸੀ ਕਿ ਕੀ ਹੋ ਰਿਹਾ, ਬਸ ਮੈਨੂੰ ਸਿਰਫ ਪਾਪਾ ਜੀ ਦੀ ਫਿਕਰ ਸੀ। ਹਫ਼ਤੇ ਵਿੱਚ ਹੀ ਪਾਪਾ ਜੀ ਦੀ ਸਿਹਤ ਬਹੁਤ ਘਟ ਗਈ ਸੀ। ਵੱਡੇ ਡੈਡੀ ਜੀ ਤੇ ਮੰਮੀ ਜੀ ਨੇ ਘਰ ਜਾ ਕੇ ਮਨਿੰਦਰ ਨਾਲ ਸਲਾਹ ਕੀਤੀ ਤੇ ਬਾਹਰ ਮੰਮੀ ਦੀ ਹੁਣਾਂ ਨਾਲ ਸਲਾਹ ਕਰਕੇ ਬਾਰੇ ਦੱਸ ਸੋਚਿਆ। ਸ਼ਾਮ ਨੂੰ ਮਨਿੰਦਰ ਦਾ ਫੋਨ ਆਇਆ। ਉਹ ਕਾਹਲੀ ਨਾਲ ਪੁੱਛਣ ਲੱਗੇ, ਦੀਪ ਕੀ ਹੋਇਆ? ਪਾਪਾ ਜੀ ਵਿਆਹ ਦੀ ਇੰਨੀ ਕਿਉਂ ਕਾਹਲੀ ਕਰਨ ਲੱਗ ਗਏ?
ਮੈਂ ਮਨਿੰਦਰ ਨੂੰ ਇਹ ਕਹਿ ਕੇ ਰੋਣ ਲੱਗੀ, ਪਤਾ ਨਹੀਂ ਜੀ ਪਾਪਾ ਜੀ ਨੂੰ ਕੀ ਸੋਚੀ ਜਾਂਦੇ ਨੇ। ਮਨਿੰਦਰ ਕਹਿੰਦਾ, ਕਿਉਂ ਰੋਂਦੀ ਆ ਦੀਪ, ਕਮਲੀ ਹੋ ਗਈ? ਠੀਕ ਨੇ ਪਾਪਾ ਜੀ, ਮੈਂ ਕੱਲ੍ਹ ਨੂੰ ਵੱਡੇ ਮੰਮੀ ਤੇ ਡੈਡੀ ਜੀ ਨਾਲ ਆਊਂਗਾ, ਮੈਂ ਪਾਪਾ ਜੀ ਨੂੰ ਮਨਾ ਲੈਣਾ। ਮੈਂ ਇੰਨਾ ਕੁ ਉੱਚੀ ਰੋਣ ਲੱਗੀ ਕਿ ਮੰਮੀ ਭੱਜ ਕੇ ਮੇਰੇ ਕੋਲ ਆ ਗਈ। ਮੇਰੇ ਤੋਂ ਫੋਨ 'ਤੇ ਗੱਲ ਵੀ ਨਹੀਂ ਸੀ ਹੁੰਦੀ। ਮੰਮੀ ਮੇਰੇ ਤੋਂ ਫੋਨ ਫੜ ਮਨਿੰਦਰ ਨਾਲ ਗੱਲ ਕਰਨ ਲੱਗ ਗਏ। ਮਨਿੰਦਰ, ਤੁਸੀਂ ਘਰ ਸਾਰੇ ਜਣੇ ਸਲਾਹ ਕਰ ਲਵੋ, ਤੁਹਾਡੇ ਪਾਪਾ ਜੀ ਤਾਂ ਇਹੀ ਕਹੀ ਜਾਂਦੇ ਨੇ ਕਿ ਹਰਦੀਪ ਦਾ ਛੇਤੀ ਵਿਆਹ ਹੋ ਜਾਏ, ਪੁੱਤ ਉਹ ਠੀਕ ਨਹੀਂ ਹੈਗੇ। ਮਨਿੰਦਰ ਕਹਿੰਦਾ, ਹਾਂਜੀ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਵੋ, ਮੈਂ ਮੰਮੀ ਡੈਡੀ ਨਾਲ ਗੱਲ ਕਰ ਲਵਾਂਗਾ, ਤੁਸੀਂ ਹਰਦੀਪ ਨੂੰ ਚੁੱਪ ਕਰਵਾਓ। ਕੱਲ੍ਹ ਨੂੰ ਪਾਪਾ ਜੀ ਨੂੰ ਡਾਕਟਰ ਨੂੰ ਦਿਖਾਉਣ ਜਾਣਾ, ਦੇਖਦੇ ਹਾਂ ਡਾਕਟਰ ਕੀ ਕਹਿੰਦਾ। ਮੰਮੀ ਜੀ ਮੈਨੂੰ ਗੋਦੀ 'ਚ ਲੈ ਸਮਝਾਉਣ ਲੱਗੇ, ਪਰ ਮੇਰਾ ਦਿਲ ਨਹੀਂ ਖੜਦਾ ਸੀ। ਮੰਮੀ ਨੇ ਵੀ ਪਤਾ ਨਹੀਂ ਆਪਣੇ ਆਪ ਨੂੰ ਕਿਵੇਂ ਸੰਭਾਲਿਆ ਹੋਇਆ ਸੀ। ਗੋਰਾ ਸਾਰਾ ਦਿਨ ਪਾਪਾ ਜੀ ਦੇ ਆਸ-ਪਾਸ ਹੀ ਰਹਿੰਦਾ। ਪਾਪਾ ਜੀ ਨੂੰ ਉੱਠਣ ਬੈਠਣ ਵਿੱਚ ਵੀ ਔਖ ਹੁੰਦੀ ਸੀ। ਅਗਲੇ ਦਿਨ ਹਰਜੀਤ ਭੈਣ ਤੇ ਭਾਜੀ ਤੇ ਮਨਿੰਦਰ ਆ ਗਏ। ਭੈਣ ਪਾਪਾ ਜੀ ਨੂੰ ਮਿਲਣ ਤੋਂ ਬਾਅਦ ਅੰਦਰ ਆ ਕੇ ਰੋਣ ਲੱਗ ਗਈ। ਉਹ ਮੇਰੇ ਨਾਲ ਬਹੁਤ ਨਾਰਾਜ਼ ਸੀ। ਹਰਜੀਤ ਭੈਣ ਕਹਿੰਦੀ, ਹਰਦੀਪ ਤੂੰ ਤਾਂ ਮੇਰੇ ਤੋਂ ਕੋਈ ਗੱਲ ਨਹੀਂ ਲੁਕਾਉਂਦੀ ਸੀ, ਫਿਰ ਕਿਉਂ ਨਹੀਂ ਦੱਸਿਆ ਮੈਨੂੰ ਪਾਪਾ ਜੀ ਦੇ ਇੰਨੇ ਬਿਮਾਰ? ਮੰਮੀ, ਧੀਏ ਕਿਵੇਂ ਦੱਸਦੇ, ਜਗਜੀਤ ਹਾਲੇ ਨਿਆਣਾ ਸੀ, ਫਿਰ ਤੇਰੇ ਪਾਪਾ ਜੀ ਨੇ ਹੀ ਦੱਸਣ ਤੋਂ ਮਨਾ ਕੀਤਾ ਹੋਇਆ ਸੀ। ਹਰਜੀਤ ਭੈਣ ਕਹਿੰਦੀ, ਨਹੀਂ ਮੰਮੀ, ਤੁਸੀਂ ਮੈਨੂੰ ਪਰਾਈ ਕਰਤਾ, ਪਤਾ ਨਹੀਂ ਕਿਉਂ ਇਹ ਰਿਵਾਜ ਬਣਾ ਦਿੱਤੇ ਕਿ ਵਿਆਹ ਤੋਂ ਬਾਅਦ ਧੀਆਂ ਪਰਾਈਆਂ ਹੋ ਜਾਂਦੀਆਂ। ਰਵਿੰਦਰ ਭਾਜੀ ਕਹਿੰਦੇ, ਹਰਜੀਤ ਚੁੱਪ ਕਰ ਹੁਣ, ਪਾਪਾ ਜੀ ਤੋਂ ਤੇਰਾ ਰੋਣਾ ਨਹੀਂ ਝੱਲ ਹੁੰਦਾ। ਭਾਜੀ ਤੇ ਮਨਿੰਦਰ ਪਾਪਾ ਜੀ ਨੂੰ ਡਾਕਟਰ ਦੇ ਲੈ ਗਏ। ਭੈਣ ਮਗਰੋਂ ਮਗਰੋਂ ਵੀ ਸਾਰਾ ਦਿਨ ਉਦਾਸ ਰਹੀ। ਮੈਨੂੰ ਕਹਿਣ ਲੱਗੀ, ਦੀਪ, ਮਾਸੀ ਜੀ ਹੁਣੇ ਵਿਆਹ ਨੂੰ ਮੰਨ ਗਏ ਨੇ, ਪਰ ਉਹਨਾਂ ਨੇ ਆਉਣਾ ਨਹੀਂ, ਸ਼ਾਇਦ ਐਤਵਾਰ ਦੇ ਆਨੰਦ ਕਾਰਜ ਦਾ ਦਿਨ ਰੱਖਣਗੇ। ਜੇ ਤੂੰ ਕੁਝ ਥੋੜ੍ਹਾ ਬਹੁਤ ਖਰੀਦਣਾ ਤਾਂ ਆਪਾਂ ਤੇਰੇ ਭਾਜੀ ਹੁਣਾਂ ਦੇ ਆਇਆਂ ਤੋਂ ਸ਼ਹਿਰ ਜਾ ਆਵਾਂਗੇ। ਮੈਂ ਨਹੀਂ ਨਹੀਂ ਭੈਣੇ, ਮੈਂ ਕੁਝ ਨਹੀਂ ਲੈਣਾ। ਮੰਮੀ ਜੀ ਕਹਿੰਦੇ, ਕਿਉਂ ਨਹੀਂ ਕੁਝ ਲੈਣਾ? ਤੇਰਾ ਪਾਪਾ ਜੀ ਨੇ ਸੋਚਣਾ ਤੂੰ ਵਿਆਹ ਕਰਨ 'ਤੇ ਖੁਸ਼ ਨਹੀਂ। ਮੈਂ ਕਿਹਾ, ਮਾਂ, ਘਰ ਵਿੱਚ ਖੁਸ਼ ਕੌਣ ਹੈ? ਤੁਹਾਨੂੰ ਪਤਾ ਹੀ ਹੈ ਕਿਹੜੇ ਹਾਲਤਾਂ ਵਿੱਚ ਵਿਆਹ ਕਰਨ ਲੱਗੇ ਹੋ। ਦੇਖ ਮੰਮੀ, ਮੇਰਾ ਨਹੀਂ ਕੁਝ ਵੀ ਕਰਨ ਨੂੰ ਦਿਲ ਕਰਦਾ। ਦੁਪਹਿਰ ਤੱਕ ਪਾਪਾ ਜੀ ਦਵਾਈ ਲੈ ਕੇ ਆ ਗਏ। ਪਾਪਾ ਜੀ ਬਹੁਤ ਖੁਸ਼ ਲੱਗਦੇ ਸੀ, ਸ਼ਾਇਦ ਖੁਸ਼ ਹੋਣ ਦੀ ਕੋਸ਼ਿਸ਼ ਕਰਦੇ ਸੀ। ਪਾਪਾ ਜੀ ਆਉਂਦੇ ਹੀ ਪਾਜੀ ਨੂੰ ਕਹਿਣ ਲੱਗੇ ਕਿ ਰੋਟੀ ਪਾਣੀ ਖਾ, ਤੁਸੀਂ ਸ਼ਹਿਰ ਜਾ ਆਓ। ਭਾਜੀ ਤੇ ਭੈਣ ਮੈਨੂੰ ਧੱਕੇ ਨਾਲ ਹੀ ਸ਼ਹਿਰ ਲੈ ਗਏ। ਮੇਰਾ ਕੋਈ ਚੀਜ਼ ਲੈਣ ਨੂੰ ਦਿਲ ਨਹੀਂ ਕਰਦਾ ਸੀ। ਭੈਣ ਨੇ ਥੋੜ੍ਹਾ ਬਹੁਤ ਕੁਝ ਲਿਆ ਤੇ ਅਸੀਂ ਘਰ ਆ ਗਏ। ਭੈਣ ਹੁਣੀ ਸ਼ਾਮ ਨੂੰ ਵਾਪਸ ਚਲੇ ਗਏ।
ਪਾਪਾ ਜੀ ਉੱਪਰੋਂ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੇ ਸੀ, ਪਰ ਉਹਨਾਂ ਨੂੰ ਅੰਦਰੋਂ ਬਹੁਤ ਤਕਲੀਫ ਸੀ। ਹੁਣ ਤਾਂ ਦਰਦ ਵੀ ਬਹੁਤ ਹੋਣ ਲੱਗ ਪਿਆ ਸੀ। ਕੁਝ ਵੀ ਖਾਂਦੇ ਹਜ਼ਮ ਨਹੀਂ ਹੁੰਦਾ, ਬਸ ਤਰਲ ਪਦਾਰਥ ਹੀ ਅੰਦਰ ਜਾਂਦੇ ਸੀ। ਮੈਥੋਂ ਤੇ ਗੋਰੇ ਤੋਂ ਪਾਪਾ ਜੀ ਦੀ ਹਾਲਤ ਦੇਖੀ ਨਾ ਜਾਂਦੀ। ਅਸੀਂ ਇੱਕ ਦੂਜੇ ਤੋਂ ਲੁਕ ਲੁਕ ਕੇ ਰੋਂਦੇ। ਮੰਮੀ ਨੇ ਪਤਾ ਨਹੀਂ ਕਿਵੇਂ ਆਪਣੇ ਆਪ ਨੂੰ ਸੰਭਾਲਿਆ ਹੋਇਆ ਸੀ। ਪਾਪਾ ਜੀ ਸਾਨੂੰ ਤੇ ਮੰਮੀ ਬਹੁਤ ਕੁਝ ਸਮਝਾਉਂਦੇ। ਐਤਵਾਰ ਦਾ ਦਿਨ ਵੀ ਆ ਗਿਆ। ਵੀਰੇ ਹੁਣਾਂ ਨੇ ਗੁਰਦੁਆਰਾ ਸਾਹਿਬ ਵਿੱਚ ਹੀ ਵਿਆਹ ਦੀ ਤਿਆਰੀ ਕਰ ਲਈ। ਵੀਰਾ ਵੀ ਆਪਣੇ ਕੰਮ ਤੋਂ ਕਈ ਮਹੀਨਿਆਂ ਬਾਅਦ ਘਰ ਆਇਆ ਸੀ। ਪਾਪਾ ਜੀ ਨੂੰ ਦੇਖ ਕੇ ਉਹ ਮੰਮੀ ਕੋਲ ਆ ਕੇ ਬਹੁਤ ਰੋਏ। ਮੈਂ ਤਾਂ ਚਾਚੇ ਨੂੰ ਚੰਗਾ ਭਲਾ ਛੱਡ ਕੇ ਗਿਆ ਸੀ। ਪਿੰਡ ਵਿੱਚ ਵੀ ਕਿਸੇ ਨੂੰ ਯਕੀਨ ਨਹੀਂ ਸੀ ਆਉਂਦਾ ਕਿ ਇਹ ਕਿਹੋ ਜਿਹੀ ਬਿਮਾਰੀ ਨੇ ਘੇਰ ਲਿਆ। ਪਾਪਾ ਜੀ ਦੀ ਉਮਰ ਵੀ ਹਾਲੇ ਸੰਤਾਲੀ ਅਠਤਾਲੀ ਸਾਲ ਦੀ ਸੀ। ਦਸ ਵਜੇ ਤੱਕ ਮਨਿੰਦਰ ਹੁਣੀ ਪੰਜ ਸੱਤ ਜਾਣੇ ਗੁਰਦੁਆਰਾ ਸਾਹਿਬ ਆ ਗਏ। ਉੱਥੇ ਹੀ ਚਾਹ ਦਾ ਪ੍ਰਬੰਧ ਕੀਤਾ ਹੋਇਆ ਸੀ। ਭੈਣ ਤੇ ਭਾਜੀ ਦੋਵੇਂ ਘਰ ਆ ਗਏ। ਪਾਪਾ ਜੀ ਨੂੰ ਗੁਰਦੁਆਰਾ ਸਾਹਿਬ ਲੈ ਗਏ। ਬਾਰਾਂ ਵਜੇ ਤੱਕ ਆਨੰਦ ਕਾਰਜ ਸੰਪੂਰਨ ਹੋ ਗਏ। ਪਾਪਾ ਜੀ ਤੋਂ ਖੜਿਆ ਵੀ ਨਹੀਂ ਸੀ ਜਾਂਦਾ। ਬਹੁਤ ਔਖੇ ਹੋ ਕੇ ਕੰਨਿਆਦਾਨ ਕੀਤਾ। ਮੇਰੀਆਂ ਅੱਖਾਂ 'ਚੋਂ ਇੱਕ ਮਿੰਟ ਹੰਝੂ ਨਹੀਂ ਰੁਕੇ। ਕਦੋਂ ਸਭ ਕੁਝ ਹੋ ਗਿਆ, ਮੈਨੂੰ ਕੁਝ ਨਹੀਂ ਪਤਾ ਲੱਗਿਆ। ਮੈਂ ਵਿਦਾਈ ਵੇਲੇ ਪਾਪਾ ਜੀ ਦੇ ਗਲ ਲੱਗ ਬਹੁਤ ਰੋਈ। ਪਾਪਾ ਜੀ ਵੀ ਬਹੁਤ ਰੋਏ। ਪਤਾ ਨਹੀਂ ਕਿਉਂ ਮੈਨੂੰ ਐਵੇਂ ਲੱਗੀ ਜਾਂਦਾ ਸੀ ਕਿ ਮੈਂ ਪਾਪਾ ਜੀ ਨੂੰ ਹੁਣ ਮਿਲਣਾ ਕਿ ਨਹੀਂ। ਦੋ ਘੰਟਿਆਂ ਵਿੱਚ ਹੀ ਪਾਪਾ ਜੀ ਨੂੰ ਕਈ ਖੂਨ ਦੀਆਂ ਉਲਟੀਆਂ ਆ ਗਈਆਂ। ਵੀਰਾ ਤੇ ਗੋਰਾ ਮੈਨੂੰ ਧੱਕੇ ਨਾਲ ਹੀ ਪਾਪਾ ਜੀ ਦੇ ਕੋਲੋਂ ਖਿੱਚ ਕੇ ਲੈ ਗਏ ਤੇ ਮੇਰੀ ਵਿਦਾਈ ਕਰ ਦਿੱਤੀ। ਸਹੁਰੇ ਪਹੁੰਚਣ ਤੇ ਉੱਥੇ ਰਸਮਾਂ ਹੋਣ ਲੱਗ ਗਈਆਂ। ਮੇਰਾ ਧਿਆਨ ਸਿਰਫ ਪਾਪਾ ਜੀ ਵੱਲ ਸੀ। ਨਵੀਂ ਵਿਆਹੀ ਆਈ ਦੀਆਂ ਰਸਮਾਂ ਵੱਡੀ ਮੰਮੀ ਜੀ ਨੇ ਕਰ ਦਿੱਤੀਆਂ। ਉਹਨਾਂ ਨੇ ਮੈਨੂੰ ਕਿੰਨੀਆਂ ਹੀ ਅਸੀਸਾਂ ਦਿੱਤੀਆਂ। ਬਸ ਮੈਨੂੰ ਇਹ ਸੀ ਕਿ ਕੋਈ ਅਜਿਹੀ ਅਸੀਸ ਵੀ ਦੇ ਦੇਣ ਕਿ ਤੇਰੇ ਪਾਪਾ ਜੀ ਦਾ ਹੱਥ ਸਦਾ ਤੇਰੇ ਸਿਰ 'ਤੇ ਰਹੇ। ਰਸਮਾਂ ਤੋਂ ਬਾਅਦ ਹਰਜੀਤ ਭੈਣ ਮੈਨੂੰ ਕਹਿਣ ਲੱਗੇ ਕਿ ਹਰਦੀਪ, ਆਪਾਂ ਪਾਪਾ ਜੀ ਕੋਲ ਚੱਲਣਾ, ਤੂੰ ਕੁਝ ਖਾ ਲਾ। ਮੇਰਾ ਸੁਣਦੇ ਸਾਰ ਹੀ ਦਿਲ ਬੈਠ ਗਿਆ। ਮੈਂ ਕਿਹਾ, ਕੀ ਹੋਇਆ ਭੈਣੇ, ਪਾਪਾ ਜੀ ਠੀਕ ਨੇ? ਆਪਾਂ ਅੱਜ ਹੀ ਕਿਉਂ ਜਾਣਾ? ਰਵਿੰਦਰ ਭਾਜੀ ਕਹਿੰਦੇ, ਹਰਦੀਪ, ਪਾਪਾ ਜੀ ਠੀਕ ਨੇ, ਮੈਂ ਤੇ ਹਰਜੀਤ ਚੱਲੇ ਜਾਂਦੇ ਹਾਂ, ਤੁਸੀਂ ਕੱਲ੍ਹ ਨੂੰ ਆ ਜਾਇਓ। ਪਰ ਮਨਿੰਦਰ ਨਹੀਂ ਮੰਨਦਾ, ਨਾਲ ਜਾਣ ਨੂੰ ਕਹੀ ਜਾਂਦਾ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹ ਕਹਾਣੀ ਬਲਜੀਤ ਸਿੰਘ ਬਰਾੜ ਵੱਲੋਂ ਲਿਖੀ ਗਈ ਕਹਾਣੀ ਹੈ।